ਤੂੰ ਮੇਰੇ ਈਮਾਨ ਦਾ, ਕੀ ਮੰਗਾਂ ਤੇਰੇ ਕੋਲੋਂ ਯਿਸੂ ਜੀ, ਤੂੰ ਤੇ ਦਿਲ ਦੀਆਂ ਗੱਲਾਂ ਜਾਣਦਾ। ਕੀ ਮੰਗਾਂ ਤੇਰੇ ਕੋਲੋਂ ਯਿਸੂ ਜੀ, ਤੂੰ ਤੇ ਦਿਲ ਦੀਆਂ ਗੱਲਾਂ ਜਾਣਦਾ। ਉੱਡ ਜਾਣਾ ਏ ਅਸੀਂ ਵਿੱਚ ਹਵਾ ਦੇ, ਉੱਡ ਜਾਣਾ ਏ ਅਸੀਂ ਵਿੱਚ ਹਵਾ ਦੇ। ਮਿਲ ਕੇ ਬੋਲਾਂਗੇ। ਉੱਡ ਜਾਣਾ ਏ ਅਸੀਂ ਵਿੱਚ ਹਵਾ ਦੇ, ਉੱਡ ਜਾਣਾ ਏ ਅਸੀਂ ਵਿੱਚ ਹਵਾ ਦੇ। ਕਰਾਂਗੇ ਮੁਲਾਕਾਤਾਂ, ਕਰਾਂਗੇ ਮੁਲਾਕਾਤਾਂ, ਕਰਾਂਗੇ ਮੁਲਾਕਾਤਾਂ, ਕਰਾਂਗੇ ਮੁਲਾਕਾਤਾਂ। ਅਸੀਂ ਨਾਲ ਖੁਦਾ ਦੇ, ਨਾਲ ਖੁਦਾ ਦੇ। ਮਿਲ ਕੇ ਬੋਲਾਂਗੇ। ਉੱਡ ਜਾਣਾ ਏ ਅਸੀਂ ਵਿੱਚ ਹਵਾ ਦੇ, ਉੱਡ ਜਾਣਾ ਏ, thank you Jesus, ਅਸੀਂ ਵਿੱਚ ਹਵਾ ਦੇ।
ਜ਼ੋਰਦਾਰ ਤਾਲੀ ਵਜਾਵਾਂਗੇ ਅਸੀਂ।
ਹਾਲੇਲੂਇਆ, ਹਾਲੇਲੂਇਆ। बोलो खुदावंद यीशु मसीह के नाम की, जो जिंदा आसमान पे, जहां भी। ਹਾਲੇਲੂਇਆ। ਮੇਰੇ ਬਹੁਤ ਹੀ ਪਰਮ ਸਤਿਕਾਰਯੋਗ ਸਾਡੇ ਸਿਸਟਰ ਰੂਥ ਜੀ, ਪਾਸਟਰ ਮਰਕੁਸ ਜੀ, ਪਾਸਟਰ ਥੋਮਸ ਜੀ ਔਰ ਸਾਡੇ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਦੇ ਕੋਆਰਡੀਨੇਟਰ ਸ਼੍ਰੀ ਵਿਲਾਇਤ ਮਸੀਹ ਬੰਟੀ ਅਜਨਾਲਾ ਜੀ ਔਰ ਸਾਡੇ ਭੈਣ ਜੀ ਬੈਠੇ ਨੇ ਥੱਲੇ ਪਾਸਟਰ, ਬਹੁਤ ਸਾਡੇ ਸਤਿਕਾਰ ਦੇ ਯੋਗ ਨੇ। ਮੈਂ ਸਾਰਿਆਂ ਦਾ ਦਿਲੋਂ ਧੰਨਵਾਦ ਕਰਦਾ। ਪਹਿਲਾਂ ਜ਼ੋਰ ਨਾਲ ਤਾੜੀਆਂ ਤੁਸੀਂ ਆਪਣੇ ਲਈ ਮਾਰ ਦਿਓ।
ਸੋ ਅਜ਼ੀਜ਼ੋ, ਤੁਸੀਂ ਸਾਰੇ ਬਹੁਤ ਕਰਮਾਂ ਵਾਲੇ ਹੋ। ਅੱਜ ਬਹੁਤ ਸਾਰੇ ਲੋਕ ਜਿਹੜੇ ਆ ਜੇਲ੍ਹਾਂ ਦੇ ਵਿੱਚ ਨੇ, ਬਹੁਤ ਸਾਰੇ ਲੋਕ ਨਸ਼ੇ ਦੇ ਵਿੱਚ ਨੇ, ਬਹੁਤ ਸਾਰੇ ਲੋਕ ਮੌਤ ਦੇ ਬਿਸਤਰ ਤੇ ਪਏ ਨੇ। ਤੁਹਾਨੂੰ ਪਰਮੇਸ਼ਵਰ ਨੇ ਆਪਣੀ ਮਹਿਮਾ ਕਰਨ ਲਈ ਚੁਣਿਆ। ਜ਼ੋਰ ਨਾਲ ਤਾੜੀਆਂ ਮਾਰੋ ਪਰਮੇਸ਼ਵਰ ਲਈ। ਔਰ ਬਹੁਤ ਤੁਸੀਂ ਵਡਭਾਗੇ ਹੋ। ਅੱਜ ਦੇਖੋ, ਟਾਈਮ ਆਪਣਾ ਇੱਥੇ 12 ਵੱਜ ਚੁੱਕੇ ਨੇ ਤੇ ਤੁਸੀਂ ਹਾਲੇ ਵੀ ਬੈਠ ਕੇ ਪਰਮੇਸ਼ਵਰ ਦਾ ਨਾਮ ਲੈ ਰਹੇ ਹੋ। ਲੋਕਾਂ ਨੇ ਆਪਣੀ ਅੱਧੀ ਅੱਧੀ ਨੀਂਦ ਪੂਰੀ ਕਰ ਲਈ ਹੈ। ਸੋ ਮੈਂ ਤੁਹਾਡੇ ਇਸ ਜਜ਼ਬੇ ਨੂੰ ਸਲਾਮ ਕਰਦਾ। ਔਰ ਮੇਰੇ ਅਜ਼ੀਜ਼ੋ, ਮੈਂ ਤੁਹਾਡੇ ਕੋਲ ਮਾਫੀ ਮੰਗਦਾ ਵੀ ਮੈਂ ਥੋੜਾ ਲੇਟ ਹੋ ਗਿਆ। ਮੈਂ ਸਵੇਰ ਦਾ ਪਹਿਲਾਂ ਜਲੰਧਰ ਸਾਂ, ਫਿਰ ਉਸ ਤੋਂ ਬਾਅਦ ਮੈਨੂੰ ਫੋਨ ਆ ਗਿਆ ਗੁਰਦਾਸਪੁਰ ਤੋਂ। ਤੁਸੀਂ ਸਾਰਿਆਂ ਨੇ ਮੇਰਾ ਲਾਈਵ ਦੇਖਿਆ ਹੋਵੇਗਾ। ਪਿਛਲੇ ਦਿਨਾਂ ਦੇ ਵਿੱਚ ਪਾਸਟਰ ਜੀ ਅਸੀਂ ਮੀਟਿੰਗ ਕਰਕੇ ਆਏ ਸਾਂ ਗੁਰਦਾਸਪੁਰ ਦੇ ਵਿੱਚ ਪ੍ਰਸ਼ਾਸਨ ਦੇ ਨਾਲ, ਔਰ ਸਾਨੂੰ ਸਾਰਿਆਂ ਨੂੰ ਪਤਾ ਵੀ ਉੱਥੇ ਹੜ੍ਹ ਆਏ ਸੀ, ਬਹੁਤ ਸਾਰੇ ਘਰ ਸਾਡੇ ਭੈਣ ਭਰਾਵਾਂ ਦੇ ਜਿਹੜੇ ਟੁੱਟ ਗਏ ਸੀ, ਬਹੁਤ ਨੁਕਸਾਨ ਸਾਡੇ ਭਾਈਚਾਰੇ ਦਾ ਹੋਇਆ ਸੀ, ਜਿਹਨੂੰ ਲੈ ਕੇ ਮੈਂ ਇੱਕ ਮੀਟਿੰਗ ਕੀਤੀ ਸੀ। ਔਰ ਮੈਂ ਜਦੋਂ ਮੀਟਿੰਗ ਕੀਤੀ ਸੀ, ਮੈਂ ਸਾਰਿਆਂ ਨੂੰ ਕਿਹਾ ਸੀ, ਆਪਣੇ ਆਪਣੇ ਤੁਸੀਂ ਮੈਨੂੰ ਐਪਲੀਕੇਸ਼ਨ ਦਿਵੋ ਤੇ ਮੈਂ ਸਰਕਾਰ ਨੂੰ ਕਹਿ ਕੇ, ਡੀਸੀ ਸਾਹਿਬ ਨੂੰ ਕਹਿ ਕੇ ਤੁਹਾਡੇ ਘਰ ਬਣਾ ਕੇ ਦੇਵਾਂਗਾ। ਸੋ ਪਰਮੇਸ਼ਵਰ ਦਾ ਧੰਨਵਾਦ ਕਰਦੇ ਉਹਦੀ ਸ਼ੁਰੂਆਤ ਹੋ ਗਈ ਆ। ਅੱਜ ਤੁਸੀਂ ਲਾਈਵ ਦੇਖਿਆ ਹੋਣਾ, ਇੱਕ ਘਰ ਸਾਡਾ ਬਣਦਾ ਪਿਆ ਵਾ, ਤਿੰਨ ਘਰ ਜਿਹੜੇ ਆ ਉਹ ਵੀ ਕੰਮ ਸ਼ੁਰੂ ਉਹਨਾਂ ਦਾ ਹੋ ਗਿਆ। ਔਰ ਪੂਰੇ ਪੰਜਾਬ ਦੇ ਵਿੱਚ ਇਹ ਮੁਹਿੰਮ ਅਸੀਂ ਸ਼ੁਰੂ ਕੀਤੀ ਆ। ਅੰਮ੍ਰਿਤਸਰ ਦੇ ਵਿੱਚ ਵੀ ਪਿਛਲੇ ਦਿਨਾਂ ਦੇ ਵਿੱਚ ਮੈਂ ਮੀਟਿੰਗ ਕੀਤੀ ਸੀ। ਪ੍ਰਸ਼ਾਸਨ ਨੂੰ ਮੈਂ ਬੇਨਤੀ ਕੀਤੀ ਆ ਵੀ ਤੁਸੀਂ ਇੱਥੇ ਵੀ ਲੋਕਾਂ ਦੇ ਘਰ ਸਾਡੇ ਬਣਾ ਕੇ ਦੇਵੋ। ਔਰ ਮੇਰੇ ਅਜ਼ੀਜ਼ੋ, ਮੈਂ ਜ਼ਿਲ੍ਹਿਆਂ ਦੇ ਵਿੱਚ ਜਾ ਕੇ ਮੀਟਿੰਗਾਂ ਕਰ ਰਿਹਾ, ਮੈਂ ਆਪਣੇ ਭੈਣ ਭਰਾਵਾਂ ਲਈ ਕਰ ਰਿਹਾ। ਮੈਨੂੰ ਪਤਾ ਮੇਰੇ ਬਹੁਤ ਸਾਰੇ ਭੈਣ ਭਰਾ ਗਰੀਬ ਨੇ, ਜੋ ਮੇਰੇ ਕੋਲ ਚੰਡੀਗੜ੍ਹ ਨਹੀਂ ਆ ਸਕਦੇ, ਕਈਆਂ ਕੋਲ ਤੇ ਵਿਚਾਰੇ ਕੋਲ ਕਿਰਾਇਆ ਵੀ ਨਹੀਂ ਹੈਗਾ। ਤੇ ਮੈਂ ਤੁਹਾਡੇ ਵਿੱਚ ਇੱਥੇ ਤਾਂ ਆਉਣਾ ਵਾਂ ਵੀ ਤੁਸੀਂ ਮੈਨੂੰ ਆਪਣੀਆਂ ਕੰਪਲੇਂਟਾਂ ਦੱਸੋ, ਜਿਹੜੀਆਂ ਮੈਂ ਮੌਕੇ ਤੇ ਤੁਹਾਡੇ ਹੱਲ ਕਰ ਸਕਾਂ। ਔਰ ਮੈਂ ਸਮਝਦਾ ਵੀ ਜਿਹੜੀ ਮੈਂ ਇਹ ਸੇਵਾ ਕਰ ਰਿਹਾ ਵਾਂ, ਮੈਂ ਇਕੱਲਾ ਨਹੀਂ ਇਹ ਕਰ ਸਕਦਾ। ਇਹ ਪਰਮੇਸ਼ਵਰ ਪ੍ਰਭੂ ਯਿਸੂ ਮਸੀਹ ਦੀ ਦਇਆ ਦੇ ਨਾਲ ਔਰ ਸਾਡੇ ਆਤਮਿਕ ਪਿਤਾ ਅਪੋਸਟਲ ਅੰਕੁਰ ਯੂਸਫ ਨਰੂਲਾ ਜੀ ਦੀ ਗ੍ਰੇਸ ਦੇ ਨਾਲ ਅਸੀਂ ਕੰਮ ਕਰ ਪਾ ਰਹੇ ਹਾਂ ਔਰ ਪੂਰੇ ਮਸੀਹ ਭਾਈਚਾਰੇ ਦੀ ਦੁਆਵਾਂ ਦੇ ਨਾਲ। ਔਰ ਮੈਂ ਤੁਹਾਨੂੰ ਅੱਜ ਫੇਰ ਇੱਕ ਬੇਨਤੀ ਕਰਾਂਗਾ, ਮੈਂ ਅਕਸਰ ਸਾਰਿਆਂ ਨੂੰ ਬੇਨਤੀ ਕਰਦਾ ਵੀ ਤੁਸੀਂ ਮੇਰੇ ਲਈ ਦੁਆ ਕਰੋ, ਮੈਂ ਵੱਧ ਤੋਂ ਵੱਧ ਤੁਹਾਡੇ ਕੰਮ ਆ ਸਕਾਂ, ਕਿਉਂਕਿ ਮੈਨੂੰ ਸ਼ੌਂਕ ਹੈ ਕੰਮ ਕਰਨ ਦਾ। ਕਿਸੇ ਨੂੰ ਤੁਸੀਂ ਭਾਵੇਂ ਲੱਖਾਂ ਰੁਪਈਆ ਦੇ ਦਿਓ, ਉਹਨੂੰ ਕਹੋ ਵੀ ਸਵੇਰੇ 10 ਵਜੇ ਤੋਂ ਲੈ ਕੇ ਤੇ ਸਵੇਰੇ ਦੂਸਰੇ ਦਿਨ 5 ਵਜੇ ਤੱਕ ਤੂੰ ਕੰਮ ਕਰਨਾ, ਉਹ ਇੱਕ ਦਿਨ ਕਰੇਗਾ, ਦੋ ਦਿਨ ਕਰੇਗਾ, ਬਾਅਦ ਵਿੱਚ ਛੁੱਟੀਆਂ ਮਾਰੇਗਾ। ਅਸੀਂ ਬਿਨਾਂ ਪੈਸੇ ਤੋਂ ਕੰਮ ਕਰ ਰਹੇ ਹਾਂ, ਅਸੀਂ ਸ਼ੌਂਕ ਨਾਲ ਕਰ ਰਹੇ ਹਾਂ, ਸਾਨੂੰ ਸ਼ੌਂਕ ਹੈ ਤੁਹਾਡੇ ਕੰਮ ਕਰਨ ਦਾ।
ਔਰ ਸਾਨੂੰ ਸਾਰਿਆਂ ਨੂੰ ਪਤਾ ਵੀ ਕ੍ਰਿਸਮਸ ਆ ਰਿਹਾ, ਕ੍ਰਿਸਮਸ ਦੀਆਂ ਤਿਆਰੀਆਂ ਵੀ ਸ਼ੁਰੂ ਹੋ ਗਈਆਂ। ਔਰ ਮੈਂ ਤੁਹਾਨੂੰ ਇਹ ਵਾਅਦਾ ਕਰਦਾ ਕਿ ਤੁਹਾਨੂੰ ਆਪਣੇ ਧਰਮ ਦੀ ਪ੍ਰੈਕਟਿਸ ਕਰਨ ਦੇ ਵਿੱਚ, ਕ੍ਰਿਸਮਸ ਮਨਾਉਣ ਦੇ ਵਿੱਚ ਜਾਂ ਪਰਮੇਸ਼ਵਰ ਦਾ ਨਾਮ ਲੈਣ ਦੇ ਵਿੱਚ ਪੰਜਾਬ ਦੇ ਵਿੱਚ ਕਦੀ ਵੀ ਮੈਂ ਤੁਹਾਨੂੰ ਤੰਗੀ ਪੇਸ਼ੀ ਨਹੀਂ ਆਉਣ ਦੇਵਾਂਗਾ। ਕੋਈ ਤੁਹਾਨੂੰ ਤੰਗ ਨਹੀਂ ਕਰੇਗਾ। ਅਗਰ ਕੋਈ ਤੁਹਾਨੂੰ ਤੰਗ ਪਰੇਸ਼ਾਨ ਕਰੇਗਾ ਤੇ ਜਤਿੰਦਰ ਮਸੀਹ ਗੌਰਵ ਔਰ ਅੱਗੇ ਪਹਾੜ ਬਣ ਕੇ ਖੜੇਗਾ ਔਰ ਆਪਣੇ ਲੋਕਾਂ ਦੀ ਰੱਖਿਆ ਕਰੇਗਾ। ਪਿਛਲੇ ਸਮੇਂ ਦੇ ਵਿੱਚ ਵੀ ਤੁਸੀਂ ਦੇਖਿਆ, ਜਦੋਂ ਮੈਂ ਚੇਅਰਮੈਨ ਨਹੀਂ ਵੀ ਸਾਂ, ਚੇਅਰਮੈਨ ਬਣੇ ਤੋਂ ਮੈਨੂੰ 3 ਮਹੀਨੇ ਹੋਏ ਨੇ, ਔਰ ਤੋਂ ਪਹਿਲਾਂ ਵੀ ਅਸੀਂ ਮਸੀਹ ਭਾਈਚਾਰੇ ਦੇ ਕੰਮ ਕੀਤੇ ਆ। ਜਿਨ੍ਹਾਂ ਜਿਨ੍ਹਾਂ ਨੇ ਵੀ ਸਿਰ ਚੁੱਕਿਆ ਮਸੀਹ ਭਾਈਚਾਰੇ ਦੇ ਖਿਲਾਫ, ਉਹਨਾਂ ਦੇ ਉੱਪਰ ਪਰਚੇ ਦਰਜ ਕਰਵਾਏ ਆ ਔਰ ਆਪਣੇ ਮਸੀਹ ਭਾਈਚਾਰੇ ਦਾ ਝੰਡਾ ਅਸੀਂ ਬੁਲੰਦ ਕੀਤਾ ਵਾ। ਔਰ ਇਹ ਸੇਵਾ ਇਦਾਂ ਹੀ ਸਟਾਰਟ ਜਿਹੜੀ ਕੀਤੀ ਆ, ਐਂਡ ਤੱਕ ਇਦਾਂ ਹੀ ਰਹੇਗੀ। ਜਦੋਂ ਤੱਕ ਸਾਡੇ ਸਰੀਰ 'ਚ ਜਾਨ ਆ, ਮਸੀਹ ਭਾਈਚਾਰੇ ਲਈ ਅਸੀਂ ਕੰਮ ਕਰਦੇ ਹਾਂ ਤੇ ਕਰਦੇ ਰਵਾਂਗੇ। ਬਸ ਤੁਸੀਂ ਮੇਰੀ ਦੁਆ ਕਰੋ ਵੀ ਅਸੀਂ ਵੱਧ ਤੋਂ ਵੱਧ ਪਰਮੇਸ਼ਵਰ ਦੇ ਦਾਸਾਂ ਦੇ ਉਹ ਤੁਹਾਡੇ ਕੰਮ ਆ ਸਕੀਏ। ਸੋ ਇਹਨਾਂ ਸ਼ਬਦਾਂ ਦੇ ਨਾਲ ਮੈਂ ਵਿਰਾਮ ਲੈਣਾ। ਸਾਰੇ ਮੇਰੇ ਵੱਲੋਂ ਜੈ ਮਸੀਹ ਦੀ, ਧੰਨਵਾਦ।
ਠੀਕ ਹੈ ਜੀ ਪ੍ਰਧਾਨ ਜੀ। ਸਾਡੇ ਵਿੱਚ ਸਾਡੇ ਸ਼੍ਰੀ ਵਲਾਇਤ ਮਸੀਹ ਬੰਟੀ ਜੀ ਹਨ, ਮੈਂ ਉਹਨਾਂ ਨੂੰ ਵੀ ਅੱਗੇ ਬੁਲਾਵਾਂਗਾ ਔਰ ਸਾਡੇ ਜਸ ਪ੍ਰਧਾਨ ਜੀ, ਉਹ ਵੀ ਅੱਗੇ ਆਉਣਗੇ ਔਰ ਸਾਡੇ ਜੋ ਪੰਜਾਬ ਦੇ ਜਨਰਲ ਸਕੱਤਰ ਜੀ ਨੇ, ਉਹਨਾਂ ਨੂੰ ਮੈਂ ਅੱਗੇ ਬੁਲਾਵਾਂਗਾ ਕਿ ਉਹ ਵੀ ਅੱਗੇ ਆਉਣਗੇ। ਅਸੀਂ ਤੁਹਾਡਾ ਸਨਮਾਨਿਤ ਕਰਨਾ ਚਾਹੁੰਦੇ ਹਾਂ।
ਜਿਸ ਤਰ੍ਹਾਂ ਕਿ ਤੁਸੀਂ ਦੇਖ ਰਹੇ ਹੋ, ਚੇਅਰਮੈਨ ਸਾਹਿਬ ਦਾ ਸਨਮਾਨਿਤ ਕੀਤਾ ਜਾਏਗਾ।
चलते चलते वीडियो को शेयर ज़रूर करते जाएं और Vishal Ramdasia channel को ज़रूर सब्सक्राइब करें। God bless you.
ਸੋ ਤੁਸੀਂ ਦੇਖਿਆ ਚੇਅਰਮੈਨ ਸਾਹਿਬ ਦਾ ਸਵਾਗਤ ਕੀਤਾ ਗਿਆ ਔਰ ਮੈਂ ਸਾਰੇ ਦਰਸ਼ਕਾਂ ਦਾ ਬਹੁਤ ਧੰਨਵਾਦ ਕਰਦਾ ਜੋ ਲਾਈਵ ਵੇਖਣ ਆਏ ਔਰ।